ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ, ਕੱਲੇ ਕੱਲੇ ਬੰਦੇ ਤੱਕ ਪਹੁੰਚਾ ਦੇਣਾ। ਇਹ ਆਪਣਾ ਸਪਸ਼ਟੀਕਰਨ ਦੇਣਾ ਬਸ ਆਖਰੀ ਤੇ ਲਾਸਟ, ਇਹ ਤੋਂ ਬਾਅਦ ਕੋਈ ਸਪਸ਼ਟੀਕਰਨ ਨਹੀਂ। ਅਕਾਲ ਤਖਤ ਸਾਡੀ ਸੁਪਰੀਮ ਪਾਵਰ ਹੈ। ਮੈਨੂੰ ਬਚਪਨ ਤੋਂ ਹੀ ਮੇਰੇ ਮਾਂ ਪਿਓ ਨੇ ਦੱਸਿਆ ਗਿਆ ਜੋ ਅਕਾਲ ਤਖਤ ਹੈ ਸਾਡੀ ਸੁਪਰੀਮ ਪਾਵਰ ਹੈ। ਗੁਰੂ ਗੋਬਿੰਦ ਸਿੰਘ ਨੇ ਗੁਰੂ ਗ੍ਰੰਥ ਸਾਹਿਬ ਨੂੰ ਸਾਡੇ 11ਵੇਂ ਗੁਰੂ ਦਾ ਦਰਜਾ ਦਿੱਤਾ ਹੈ। ਇਹ ਵੀ ਮੈਨੂੰ ਬਚਪਨ ਤੋਂ ਪਤਾ, ਕੋਈ ਅੱਜ ਕੱਲ੍ਹ ਦਾ ਨਹੀਂ ਪਤਾ। ਜਿੰਨਾ ਕੁ ਸਿੱਖ ਇਤਿਹਾਸ ਹੈ ਸੰਪੂਰਨ ਪਤਾ ਹੈ। ਸਾਰਾ ਪਰਿਵਾਰ ਬਚਪਨ ਤੋਂ ਲੈ ਕੇ ਅੱਜ ਤੱਕ ਗੁਰੂ ਸਿੱਖ ਹੈ। ਹਰੇਕ ਦਾ ਗਿਆਨ ਹੈ ਜਥੇਦਾਰਾਂ ਦਾ ਕੀ ਜਾਂ ਜੋ ਸੇਵਾਦਾਰ ਨੇ ਗੁਰਦੁਆਰੇ ਦੇ, ਗੁਰੂ ਘਰ ਦੇ ਵਜ਼ੀਰ। ਹੁਣ ਮੇਰੀਆਂ ਗੱਲਾਂ ਸੁਣੀ ਚੱਲਿਓ, ਖੜ੍ਹ ਜਿਓ, ਜਾਇਓ ਨਾ, ਪੂਰੀਆਂ ਕਲੀਅਰ ਗੱਲਾਂ ਨੇ ਕਰਾਂਗੇ। ਉਹਨਾਂ ਦਾ ਕੀ ਰੁਤਬਾ ਹੈ ਜਾਂ ਮਾਣ ਹੈ। ਉਹ ਹੁਣ ਇੱਕ ਕੱਲ੍ਹ ਵੀਡੀਓ ਬਾਬੇ ਬਖਸ਼ੀਸ਼ ਨੇ ਉੱਥੇ ਬਣਾ ਕੇ ਪਾਈ ਸੀ ਵੀ ਚਲੋ ਆਪਾਂ ਸਿੱਖ ਪੰਗ ਲਿਖ ਤੇ ਹੀ ਪਾਤਾ ਸੀ ਵੀ ਸਿੱਖ ਸੰਗਤ ਤੇ ਅਕਾਲ ਤਖਤ ਦੇ ਕਿਸੇ ਵੀ ਨਾਲ ਜੁੜੇ ਸਿੰਘ ਦਾ ਕਿਸੇ ਦਾ ਵੀ ਦਿਲ ਦੁਖਿਆ ਹੋਵੇ ਸਾਡੇ ਕਾਰਨ ਤਾਂ ਅਸੀਂ ਮਾਫੀ ਮੰਗਦੇ, ਇੱਕ ਵਾਰ ਨਹੀਂ ਹਜ਼ਾਰ ਵਾਰ ਮੰਗ ਲਾਂਗੇ। ਜੇ ਕਿਸੇ ਵੀ ਮੇਰੇ ਸਿੱਖ ਭਰਾ ਦਾ ਹਿਰਦਿਆ ਬਲੂੰਦਰਿਆ ਗਿਆ ਹੋਵੇ ਜਾਂ ਦੁਖੀ ਹੋਇਆ ਹੋਵੇ, ਹਨਾ, ਪਦਵੀ ਤੋਂ ਕਿਸੇ ਬੰਦੇ ਤੋਂ ਕੋਈ ਮਾਫੀ ਨਹੀਂ ਹੈ ਆਪਾਂ ਮੰਗੀ। ਨਾ, ਨਾ, ਨਾ। ਆਪਾਂ ਸਿੱਖ ਸੰਗਤ ਤੋਂ ਮੰਗੀ ਹੈ। ਸਿੱਖ ਸੰਗਤ ਦਾ ਕੋਈ ਰੋਸ ਹੈ ਆਇਆ ਸਾਹਮਣੇ, ਚਲੋ, ਜਾਂ ਇੱਕ ਖਾਸ ਪਾਰਟੀ ਦਾ ਲਾ ਲਓ, ਕਿਸੇ ਖਾਸ ਪਾਰਟੀ ਬਣੀਓ ਲਾ ਲਓ, ਹਨਾ, ਉਹਨਾਂ ਦਾ ਤੜਫਣ ਹੋ ਗਈ, ਉਹਨਾਂ ਦੀ ਉੱਠਣ ਹੋ ਗਈ। ਹੁਣ ਜਰਾ ਗੱਲ ਆਏ ਸੀ, ਮੇਰੇ ਦਿਲ 'ਚ ਬਲਬਲਾ ਸੀ, ਮੇਰੇ ਦਿਲ 'ਚ ਸਵਾਲ ਸੀ। ਮੈਂ ਭਾਵੁਕ ਹੋ ਕੇ ਬੇਗ ਚ ਆ ਕੇ ਜਥੇਦਾਰ ਸਾਹਿਬ ਨੂੰ ਹੱਥ ਬੰਨ੍ਹ ਕੇ ਜਥੇਦਾਰ ਸਾਹਿਬ ਤੋਂ ਬਿਨਾਂ ਨਹੀਂ ਬੋਲਿਆ। ਵੀਡੀਓ ਚੈੱਕ ਕਰ ਲਓ, ਦੇਖ ਲਿਓ ਸਾਰੀ। ਗੁਰੂ ਘਰ ਦੀ ਹਜ਼ੂਰੀ ਤੋਂ, ਗੁਰੂ ਗ੍ਰੰਥ ਸਾਹਿਬ ਤੋਂ ਆਗਿਆ ਲੈ ਕੇ ਵੀ ਮੈਂ ਜਥੇਦਾਰ ਸਾਹਿਬ ਨੂੰ ਸਵਾਲ ਕਰ ਲਾਂ, ਕਰ ਲਾਂ ਜੀ, ਜੇ ਮੈਂ ਸਹੀ ਹੋਇਆ ਤਾਂ ਮੈਨੂੰ ਆਗਿਆ ਬਖਸ਼ੋ, ਮੈਂ ਸਵਾਲ ਕਰਨੇ ਆ। ਤਾਂ ਮੈਂ ਗੁਰੂ ਦੀ ਹਜ਼ੂਰੀ 'ਚ ਉੱਠ ਕੇ ਗਿਆ, ਗੁਰੂ ਗ੍ਰੰਥ ਸਾਹਿਬ ਸਾਡੀ ਸੁਪਰੀਮ ਆ, ਉਹ ਕਹਿੰਦੇ ਮੈਨੂੰ ਫੜ ਲੈਂਦੇ, ਰੋਕ ਲੈਂਦੇ ਜਾਂ ਮੈਨੂੰ ਹੌਸਲਾ ਨਾ ਦਿੰਦੇ। ਜਦੋਂ ਮੈਨੂੰ ਹੌਸਲਾ ਦਿੱਤਾ ਤੇ ਮੈਂ ਵਗ ਗਿਆ। ਸਾਡੇ ਜਥੇਦਾਰ ਨੂੰ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੀ ਹਰਪ੍ਰੀਤ ਸਿੰਘ ਨੂੰ, ਮੈਨੂੰ ਮਾਣ ਸੀ, ਉਹ ਮੇਰੇ ਖਾਤਰ ਬੋਲੇ ਸੀ, ਮੇਰੇ ਖਾਤਰ ਆਵਾਜ਼ ਚੁੱਕੀ ਸੀ। ਮੈਨੂੰ ਐਂ ਸੀ ਵੀ ਉਹ ਕੱਲ੍ਹ ਵੀ ਸਾਡੇ ਨਾਲ ਖੁੱਲ੍ਹ ਕੇ ਖੜਨਗੇ ਵੀ ਹਾਂ ਵੀ ਸਿੰਘਾ ਅਸੀਂ ਤੇਰੇ ਨਾਲ ਆ, ਤੂੰ ਲੜ ਨਸ਼ੇ ਖਿਲਾਫ, ਕਿਉਂਕਿ ਉੱਥੇ ਦੁਕਾਨਾਂ 'ਚ ਨਸ਼ਾ ਵਿਕ ਰਿਹਾ ਸ਼੍ਰੋਮਣੀ ਕਮੇਟੀ ਦੀਆਂ 'ਚ, ਆਲੇ ਦੁਆਲੇ ਉੱਥੇ ਨਸ਼ਾ ਵਿਕ ਰਿਹਾ ਸੀ, ਉਹ 'ਤੇ ਪ੍ਰਚਾਰ ਕਰਨਾ ਸੀ ਉਹਤੇ ਵੀ ਜਥੇਦਾਰ ਨੂੰ ਬੇਨਤੀ ਕਰਨੀ ਸੀ ਜੀ ਦੋ ਵਾਰ ਕਰ ਗਏ ਜੀ, ਇੱਥੇ ਨਸ਼ਾ ਵਿਕਦਾ, ਤੁਸੀਂ ਇਹਨਾਂ ਦਾ ਹੱਲ ਕਰ ਦਿਓ। ਮੇਨ ਗੱਲ ਤਾਂ ਇਹ ਸੀਗੀ। ਪਰ ਜਥੇਦਾਰ ਸਾਹਿਬ ਨੇ ਉਦੋਂ ਵੀਡੀਓ ਨਹੀਂ ਬਣ ਰਹੀ ਸੀ, ਨਾ ਹੀ ਮੈਂ ਵੀਡੀਓ ਬਣਾਈ ਹੈ। ਕੈਮਰੇ ਚੈੱਕ ਕਰਾ ਲਓ, ਅੰਦਰਲੇ ਕੈਮਰੇ ਚੈੱਕ ਕਰਾ ਲਓ ਗੁਰੂ ਘਰ ਦੇ, ਹਨਾ। ਮੈਂ ਜੋ ਸਵਾਲ ਕਰੇ ਨੇ, ਮੇਰੇ ਸਵਾਲ ਨੇ ਉਹੀ ਸਾਵੇਂ ਹੋਰ ਐਡ, ਹਜ਼ਾਰਾਂ ਐਡ ਨੇ, ਹਰੇਕ ਸਿੱਖ ਦੇ ਸਵਾਲ ਨੇ, ਬਟ ਕੁਛ ਕੁ ਲੋਕ ਨਜਾਇਜ਼ ਹੀ ਬੁੜਕ ਰਹੇ ਨੇ। ਉਹ ਖੁਦ ਕਰ ਲੈਣ ਸਵਾਲ, ਕਿਉਂ ਨਹੀਂ ਕਰਦੇ ਸਵਾਲ? ਫਿਰ ਮੈਂ ਸਵਾਲ ਕਰਾਂ ਕਿਹਨੂੰ? ਅਸੀਂ ਨਿਆਂ ਸੁਪਰੀਮ ਸਾਡੀ ਪਾਵਰ ਹੈ ਨਿਆਂ। ਜੋ ਉੱਥੇ ਅਹਿਲਕਾਰ ਨੇ ਰਾਜੇ ਦੇ, ਮੰਨ ਲਾ ਕਿਸੇ ਵੀ ਆਪਣੇ ਆਪਣੇ ਅਹਿਲਕਾਰ ਨੇ ਗੁਰੂ ਗ੍ਰੰਥ ਸਾਹਿਬ, ਗੁਰੂ ਅਕਾਲ ਤਖਤਾਂ ਦੇ, ਆਪਾਂ ਉਹਨਾਂ ਨੂੰ ਪੁੱਛਾਂਗੇ, ਉਹਨਾਂ ਤੋਂ ਨਿਆਂ ਦੀ ਉਮੀਦ ਕਰਾਂਗੇ। ਹੁਣ ਰੋਜ਼ ਬੇਅਦਬੀਆਂ ਹੋ ਰਹੀਆਂ ਡੇਲੀ, ਬਰਗਾੜੀ ਕਾਂਡ ਹੋ ਗਏ, 328 ਸਰੂਪ ਚੋਰੀ ਹੋ ਗਏ, ਹਨਾ, ਬਹਿਬਲ ਕਲਾਂ ਕਾਂਡ ਹੋ ਗਿਆ, ਕਦੇ ਕੋਟ ਕਪੂਰਾ, ਕਦੇ ਕਿਤੇ ਬੇਅਦਬੀ ਹੋ ਜਾਂਦੀ ਹੈ, ਕਦੇ ਕਿਤੇ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜ ਕੇ ਸੁੱਟ ਦਿੰਦੇ ਆ, ਕਿਤੇ ਗੁਟਕਿਆਂ ਦੇ ਪਾੜ ਕੇ ਸੁੱਟ ਦਿੰਦੇ ਆ। ਸਾਡੇ ਨੌਜਵਾਨ ਮੁੰਡਿਆਂ ਦੀ ਰੋਜ਼ ਐਨਕਾਊਂਟਰ ਨਾਲ ਮੌਤ ਹੋ ਰਹੀ ਹੈ, ਹਨਾ? ਹਨਾ, ਇਹਦੇ ਬੋਲੂਗਾ ਕੌਣ ਭਾਈ? ਹੁਣ ਮੈਂ ਕੌਣ ਹੁੰਦਾ? ਮੈਂ ਤਾਂ ਕਦਨਾ ਦਾ ਸਿੱਖ ਹਾਂ, ਮੈਂ ਤਾਂ ਹਰੇਕ ਖਿਲਾਫ। ਨਸ਼ਾ ਨਾਲ ਨੌਜਵਾਨੀ ਮਰ ਰਹੀ ਹੈ। ਤਲਵੰਡੀ ਸਾਬੋ 'ਚ ਨਸ਼ਾ ਨਹੀਂ ਹੈ? ਕਿੰਨਾ ਨਸ਼ਾ ਹੈ? ਮੈਂ ਉਹਦੇ ਤੋਂ ਬਾਅਦ ਪੂਰਾ ਬੋਲ ਕੇ ਆਇਆ। ਇਹ ਤੇ ਕੌਣ ਬੋਲੂਗਾ? ਮੈਂ ਉਹ ਲੋਕਾਂ ਨੂੰ ਪੁੱਛਣਾ ਚਾਹੁੰਦਾ ਹੁਣ, ਉਹ ਲੋਕਾਂ ਨੂੰ ਜਿਹੜੇ ਮੈਨੂੰ ਮੱਤਾਂ ਦਿੰਦੇ ਨੇ ਵੀ ਤੁਸੀਂ ਜਾ ਕੇ ਤੁਸੀਂ ਪੁੱਛ ਲਓ ਭਾਈ, ਅਸੀਂ ਅਦਬ ਨਾਲ, ਮੇਰੇ ਸਵਾਲ ਜਿਉਂ ਦਾ ਤਿਉਂ ਨੇ। ਸਰਸੇ ਵਾਲੇ ਸਾਧ ਨੂੰ ਕਿਹਨੇ ਮਾਫੀ ਦਿੱਤੀ ਹੈ? ਬੰਦੀ ਸਿੰਘਾਂ ਲਈ ਕੋਈ ਕਿਉਂ ਨਹੀਂ ਬੋਲਦਾ? ਬਾਈ ਦਿਲ ਦੇ ਬੇਗ ਸੀ। ਚਲੋ ਤਰੀਕਾ ਗਲਤ ਹੋ ਗਿਆ, ਮੈਂ ਤਾਂ ਫਿਰ ਵੀ ਹੱਥ ਜੋੜ ਕੇ ਉੱਥੇ ਲੋਕ ਹੁਣ ਯਾਰ ਸਵਾਲ ਤਾਂ ਮੈਂ ਪੁੱਛਣ ਲੱਗ ਗਿਆ, ਪੂਰੇ ਅਦਬ ਨਾਲ ਪੁੱਛੇ ਨੇ, ਹੱਥ ਜੋੜ ਕੇ ਪੁੱਛੇ ਨੇ, ਵੀਡੀਓ ਕੱਢ ਕੇ ਦੇਖ ਲਿਓ। ਕੋਈ ਕਹਿੰਦਾ ਤੂੰ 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 ਊਈਂ ਬਸ ਝੂਠ ਬੁਲਾਉਣ ਵਾਲੇ, ਫੇਕ ਬੁਲਾਉਣ ਵਾਲੇ। ਯਾਰ ਸਵਾਲ ਫਿਰ ਪੁੱਛੀਏ ਕਿਹਨੂੰ ਬਾਈ ਯਾਰ, ਪੁੱਛੀਏ ਕਿਹਨੂੰ? ਜੇ ਜਵਾਕ ਰੋਊਗਾ ਤਾਂ ਆਪਦੀ ਮਾਂ ਕੋਲ ਹੀ ਜਾਊਗਾ, ਆਪਦੇ ਪੇ ਕੋਲ ਹੀ ਜਾਊਗਾ, ਉਹੀ ਚੁੱਪ ਕਰਾਊਗਾ। ਫਿਰ ਅਸੀਂ ਸੁਪਰੀਮ ਪਾਵਰ ਜਦੋਂ ਉਹਨਾਂ ਨੂੰ ਮੰਨਦੇ ਆਂ ਤੇ ਆਪਣੇ ਅਕਾਲ ਤਖਤ ਨੂੰ, ਤਾਂ ਜੋ ਉੱਥੇ ਸੇਵਾ ਨਿਭਾ ਰਿਹਾ ਨਾ, ਅਸੀਂ ਉਹਨਾਂ ਨੂੰ ਪੁੱਛਾਂਗੇ ਨਾ। ਹੁਣ ਦਿੱਲੀ ਕਿਸਾਨਾਂ ਤੇ ਕੀ ਰੋਜ਼ ਅਟੈਕ ਹੋ ਰਿਹਾ, ਕਿਉਂ ਨਹੀਂ ਇਹ ਪੰਜਾਬ ਦੀ ਧਰਤੀ ਤੇ ਅਟੈਕ ਹੋ ਰਿਹਾ, ਕਿਉਂ ਨਹੀਂ, ਕੌਣ ਕੀ? ਹੁਣ ਮੈਂ ਦੱਸੋ, ਹੁਣ ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਲੋਕਾਂ ਨੂੰ ਜਵਾਬ ਦੇਣਾ ਚਾਹੁੰਦਾ। ਪੁੱਛੋ ਸਵਾਲ ਹੁਣ ਤੁਸੀਂ ਐਂ ਦੱਸੋ। ਚਲੋ ਹਾਂ, ਸਾਡਾ ਚਲੋ ਤਰੀਕਾ, ਚਲੋ ਮੰਨ ਲਿਆ ਗੱਲ, ਤਰੀਕਾ ਗਲਤ ਹੋ ਗਿਆ। ਅਸੀਂ ਹੱਥ ਬੰਨ੍ਹ ਕੇ ਟਾਈਮ ਲੈਤਾ ਸੀ ਪਹਿਲਾਂ, ਹਜ਼ੂਰ ਬੇਨਤੀ ਕਰੀ ਸੀ ਵੀ ਸਾਨੂੰ ਟਾਈਮ ਦੇ ਦਿਓ। ਤੁਸੀਂ ਲੈ ਲਓ ਨਾ ਟਾਈਮ, ਤੁਸੀਂ ਲੈ ਕੇ ਪੁੱਛੋ ਇਹ ਸਵਾਲ ਜਿਹੜੇ ਮੈਨੂੰ ਕਹਿ ਰਹੇ, ਤੁਸੀਂ ਮੇਰੇ ਸਾਹਮਣੇ ਸਵਾਲ ਪੁੱਛ ਕੇ ਦੇ ਦਿਓ ਇਹ। ਮੈਨੂੰ ਲਵਾਓ ਜੋ ਸੇਵਾ ਲਵਾਉਣੀ ਹੋ ਤਾਂ ਜਿਨ੍ਹਾਂ ਨੇ ਅੱਜ ਤੱਕ ਇਹ ਕੁਛ ਕਰਿਆ ਉਹਨਾਂ ਨੂੰ ਮੇਰੇ ਬਰੋਬਰ ਮਹੀਨਾ 2 ਮਹੀਨੇ ਮੇਰੇ ਨਾਲ ਰਗੜਵਾਓ। ਚਲੋ ਮੈਂ ਤਾਂ ਕੋਈ ਮਨ ਮੱਤ ਤੇ ਕੁਰਹਿਤ ਕਰੀ ਨਹੀਂ। ਗੁਰਦੇਵ ਸਿੰਘ ਕੌਂਕਿਆਂ ਵਾਲਾ ਕਿਹਦਾ ਜਥੇਦਾਰ ਸੀ? ਸਾਡੇ ਹੀ ਜਥੇਦਾਰ ਸੀ। ਉਹਦੀ ਆਵਾਜ਼ ਕਿਉਂ ਨਹੀਂ ਚੁੱਕ ਰਹੇ ਤੁਸੀਂ? ਉਹਦੇ ਬਾਰੇ ਤੁਹਾਡੇ ਮੂੰਹ 'ਚ ਸੱਪ ਪੈ ਗਏ, ਘੁੰਗਣੀਆਂ ਪੈ ਗਈਆਂ? ਗੁਰਦੇਵ ਸਿੰਘ ਕੌਂਕਿਆਂ ਦੇ ਕੀ ਕੁਛ ਜ਼ੁਲਮ ਹੋਇਆ, ਉਹਦੇ ਤੇ ਨਹੀਂ ਬੋਲੇ ਤੁਸੀਂ, ਹੈਂ? ਫੇਸਬੁੱਕ ਤੇ ਬੋਲਣ ਵਾਲਿਓ, ਗੁਰਦੇਵ ਸਿੰਘ ਕੌਂਕੇ ਵੀ ਤਾਂ ਜਥੇਦਾਰ ਸੀ। 10-20 ਦਿਨ ਪਹਿਲਾਂ ਘਟਨਾ ਹੋਈ ਆ। ਮੈਂ ਮੇਰੇ ਪੱਤਰਕਾਰ, ਕੁਛ ਕੁ ਪੱਤਰਕਾਰ ਵੀਰ ਵੀ ਬਾਹਲੇ ਸਿਆਣੇ ਬਣਦੇ ਨੇ, ਉਹਨਾਂ ਨੂੰ ਦੱਸਣਾ ਚਾਹੁੰਦਾ ਵੀ ਉਦੋਂ ਤੁਸੀਂ ਕਿੱਥੇ ਸੀ। 10 ਕੁ ਦਿਨ ਪਹਿਲਾਂ ਬੋਹਾ ਥਾਣੇ 'ਚ ਇੱਕ ਘਟਨਾ ਹੋਈ ਹੈ। SHO boot ਪਾ ਕੇ ਥਾਣੇ 'ਚ ਵੜ ਗਿਆ ਤੇ ਗੁਰੂ ਕੇ ਵਜ਼ੀਰ ਨੂੰ ਕੁੱਟਿਆ ਆ। ਅਸੀਂ SSP ਨੂੰ ਚਿੱਠੀ ਦਿੱਤੀ ਟਰਮੀਨੇਟ ਕਰਨ ਦੀ, ਤੇ ਚਾਰ ਕੁ ਬੰਦੇ ਮੂਹਰੇ ਲੱਗੇ ਹੋਏ ਮਿੰਟਾਂ 'ਚ ਸਮਝੌਤਾ ਕਰਾ ਕੇ ਆ ਗਏ। ਕੀ ਗੁਰੂ ਦੇ ਵਜ਼ੀਰ ਨੂੰ ਕੁੱਟਣ ਦਾ ਸਮਝੌਤਾ ਹੀ ਹੋ ਸਕਦਾ ਹੈ? ਉਹ ਵੱਡੀ ਉਹ ਕੁਰਹਿਤ ਨਹੀਂ, ਬੂਟ ਪਾ ਕੇ ਅੰਦਰ ਗਏ ਨੇ, ਵੀਡੀਓ ਬਣੀਆਂ। ਅਸੀਂ ਤਾਂ ਹੱਥ ਬੰਨ੍ਹ ਕੇ ਇੱਕ ਸਵਾਲ ਹੀ ਕਰੇ ਨੇ ਆਪਦੇ। ਅਸੀਂ ਸਾਡਾ ਗੁਰੂ ਗ੍ਰੰਥ ਸਾਹਿਬ ਦੇ ਜੋ ਸੇਵਾਦਾਰ ਨੇ, ਸਾਡੇ ਸਰਮੌਰ ਨੇ, ਸਾਡੇ ਮਾਂ-ਬਾਪ ਨੇ, ਅਸੀਂ ਪੁੱਛ ਸਕਦੇ ਹਾਂ ਉਹਨਾਂ ਨੂੰ, ਅਸੀਂ ਉਹਨਾਂ ਦੇ ਬੱਚੇ ਹਾਂ, ਅਸੀਂ ਕੁਛ ਵੀ ਪੁੱਛੀਏ। ਸਾਡਾ ਜਥੇਦਾਰ ਯਾਰ, ਸਾਡੀ ਸਿੱਖ ਕੌਮ, ਹਨਾ, ਅਸੀਂ ਪੁੱਛਾਂਗੇ, ਕੋਈ ਕਿਸੇ ਨੂੰ ਪੁੱਛ ਲਿਓ। ਉਹ ਸਾਨੂੰ ਖੜ ਕੇ ਜਵਾਬ ਦਿੰਦੇ, ਸਾਨੂੰ ਕਹਿੰਦੇ ਵੀ ਹਾਂ ਵੀ ਝੋਟਾ ਦੱਸ ਕੀ ਚਾਹੀਦਾ ਤੈਨੂੰ, ਹਰੇਕ ਗੱਲ ਦਾ, ਕਿਉਂਕਿ ਉਹਨਾਂ ਨੇ ਮੇਰੀ ਸਪੋਰਟ ਕਰੀ ਸੀ। ਜਥੇਦਾਰ ਦਾ ਹਵਾਰੀ ਹੈ ਜੀ, ਹਨਾ। ਸਰਬੱਤ ਖਾਲਸਾ ਬੋਲਿਓ ਤਾਂ ਭਾਈ ਰਣਜੀਤ ਰਘਵੀਰ ਸਿੰਘ ਨੂੰ ਕੋਈ ਮਰਜ਼ੀ ਖੜਾ ਕੇ ਸਵਾਲ ਕਰ ਲਓ। ਸਵਾਲਾਂ ਦਾ ਕੀ ਹੈ ਯਾਰ, ਕਿਵੇਂ ਵੀ ਕਰ ਲਓ, ਸਿੱਖ ਕੌਮ ਦੇ ਅਹਿਲਕਾਰ ਨੇ ਉਹ, ਪੁਰਾਤਨ ਸਿੱਖ ਕਰਦੇ ਸੀ, ਗੁਰੂ ਗੋਬਿੰਦ ਸਿੰਘ ਨੂੰ ਕਰ ਲੈਂਦੇ ਸੀ ਪੁਰਾਤਨ ਸਿੱਖ, ਹਨਾ, ਪੰਜ ਪਿਆਰੇ ਪੰਜ ਸਿੰਘ ਰੂਪ ਚ ਆ ਕੇ ਕਰ ਲੈਂਦੇ ਸੀ। ਤਰੀਕਾ ਹੁਣ ਫਿਰ ਮੈਂ ਕਿਸ ਤਰੀਕੇ ਨਾਲ ਪੁੱਛਾਂ, ਮੈਨੂੰ ਤਰੀਕਾ ਦੱਸ ਦਿਓ ਤੁਸੀਂ, ਉਹ ਤਰੀਕੇ ਨਾਲ ਪੁੱਛ ਕੇ ਦਿਖਾ ਦਿਓ, ਕੋਈ ਪੱਤਰਕਾਰ ਹੀ ਪੁੱਛ ਲੈ ਜਾ ਕੇ।